ਭੇਜਣਾ ਆ ਜੋ ਸਾਡੇ ਹਿੱਤਾਂ ਦਾ ਖਿਆਲ ਕਰ ਸਕੇ। ਆਪਾਂ ਸਾਰੇ ਹੀ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝਦੇ ਹਾਂ ਕਿ ਕਿਹੜੀ ਪਾਰਟੀ ਸਾਡੇ ਹਿੱਤ ਵਿੱਚ ਖੜੀ ਆ, ਕਿਹੜੀ ਪਾਰਟੀ ਸਾਡੇ ਨਾਲ ਖੜੀ ਆ। ਸਾਡੇ ਵਿੱਚ ਪਵਨ ਗਵਾਂਢੀ।
ਕੁਛ ਨਾ ਕਹਿੰਦਾ ਹੋਇਆ ਤੁਹਾਨੂੰ ਬੇਨਤੀ ਕਰਦਾ ਵੀ ਮੈਂ ਤਾਂ ਹੈਗਾ ਇੱਥੇ ਲੋਕਲ, ਮੈਨੂੰ ਮੈਂ ਸੜਕ ਤੋਂ ਵੀ ਨਿਕਲ ਜਾਵਾਂ, ਮੈਨੂੰ ਨਿਆਣੇ ਵੀ ਪਛਾਣਦੇ ਆ। ਪਰ ਕਈ ਵਾਰੀ ਮੈਂ ਪਿੰਡਾਂ ਤੋਂ ਨਿਕਲਦਾ, ਨਿਆਣੇ ਮੈਨੂੰ ਆਵਾਜ਼ ਮਾਰ ਲੈਂਦੇ, ਅੰਕਲ ਜੀ ਬੈਟ ਮੁੱਕ ਗਏ, ਫੁੱਟਬਾਲ ਹੈ ਨਹੀਂ। ਕਿਉਂਕਿ ਪਿਛਲੀ ਵਾਰ ਜਦੋਂ ਮੈਂ ਹੁੰਦਾ ਸੀ ਐਮਐਲਏ, ਉਦੋਂ ਬੱਚਿਆਂ ਨੂੰ ਫੁੱਟਬਾਲ, ਵਾਲੀਬਾਲ ਦੇਈਦੇ ਸੀ। ਤਾਂ ਹੁਣ ਨਿਆਣੇ ਵੀ ਵਿਚਾਰੇ ਸੋਚਦੇ ਆ ਵੀ ਹੁਣ ਵਾਲਾ ਐਮਐਲਏ ਜਿਹੜਾ ਬਣਿਆ ਉਹ ਤਾਂ ਕਦੀ ਆਉਂਦਾ ਹੀ ਨਹੀਂ। ਦੱਸੋ ਕਦੀ ਆਉਣ ਆਣ ਕੇ ਕੋਈ ਨਿਆਣਿਆਂ ਨੂੰ ਕੋਈ ਲੱਕੜ ਦਾ ਗੋਲਾ ਵੀ ਦਿੱਤਾ ਹੋਵੇ, ਕੋਈ ਗ੍ਰਾਂਟ ਤੁਹਾਡੇ ਲਈ ਲੈ ਕੇ ਆਵੇ ਪਿੰਡ 'ਚ? ਕਿਉਂ ਜੀ, ਕਦੇ ਐਮਐਲਏ ਸਾਹਿਬ ਆਏ ਤੁਹਾਡੇ ਪਿੰਡ ਗ੍ਰਾਂਟ ਲੈ ਕੇ ਕੋਈ ਲੱਖ, ਦੋ ਲੱਖ, ਪੰਜ ਲੱਖ ਦੀ? ਨਹੀਂ। ਤੇ ਮੈਂ ਤਾਂ ਤੁਰਿਆ ਹੀ ਰਹਿੰਦਾ ਸੀ, ਉਹ ਤੁਸੀਂ ਮੈਨੂੰ ਬਣਾਇਆ। ਭੱਟੀ ਸਾਹਿਬ ਇੱਥੇ ਕਿਤੇ ਸਾਡੇ ਇੱਥੇ ਨੇ, ਮੇਰਾ ਖਿਆਲ ਆਪਣਾ ਇਹ ਵੱਡਾ ਪਿੰਡ ਹੈ। ਇਹ ਪਿੰਡ ਹੋਇਆ, ਬਿਆਸ ਪਿੰਡ ਹੋਇਆ, ਇਹਨਾਂ ਵੱਡੇ ਪਿੰਡਾਂ 'ਚ ਵੀ ਆਮ ਆਦਮੀ ਕਲੀਨਿਕ ਅਸੀਂ ਬਣਾਵਾਂਗੇ ਤਾਂ ਕਿ ਤੁਹਾਨੂੰ ਉਹ ਤਾਂ ਤੁਹਾਡੇ ਸਾਹਮਣੇ ਹੀ ਹਸਪਤਾਲ ਵੀ ਉਹ ਹੈ ਹੀ ਨਹੀਂ ਇੱਥੇ ਦਾ, ਉਹ ਹੈਗਾ ਚੰਡੀਗੜ੍ਹ ਦੇ ਲਾਗੇ ਮੋਰਿੰਡੇ ਦਾ, ਆ ਭਦੌੜ ਦਾ। ਉਹ ਜੰਮਪਲ ਵੀ ਉੱਥੇ ਦਾ, ਉਹ ਪੜ੍ਹਿਆ ਵੀ ਉੱਥੇ ਦਾ, ਤੇ ਆਉਣ ਇੱਥੇ ਤਾਂ ਕੰਮ ਹੀ ਕੋਈ ਨਹੀਂ ਕੀਤਾ। ਹੁਣ ਕੰਮ ਤਾਂ ਉੱਦਾਂ ਉੱਥੇ ਵੀ ਕੋਈ ਨਹੀਂ ਕੀਤਾ, ਇਸੇ ਕਰਕੇ ਪਿਛਲੀ ਵਾਰ ਦੋ ਸੀਟਾਂ ਤੋਂ ਹਾਰ ਗਿਆ। ਤੇ ਉਹਦੇ ਉੱਤੇ ਕਈ ਤਰ੍ਹਾਂ ਦੇ ਦੋਸ਼ ਵੀ ਹੈ, ਉਹਦੇ ਉੱਤੇ ਭ੍ਰਿਸ਼ਟਾਚਾਰ, ਕਰਪਸ਼ਨ ਦਾ ਦੋਸ਼ ਵੀ ਹੈ, ਉਹਦੇ ਤੇ ਹੋਰ ਤਰ੍ਹਾਂ ਦੇ ਗੰਦੇ ਮੰਦੇ ਦੋਸ਼ ਵੀ ਹੈਗੇ ਆ। ਮੇਰੀਆਂ ਭੈਣਾਂ ਬੈਠੀਆਂ, ਉਹਦੇ ਖਿਲਾਫ ਕਾਂਗਰਸ ਵਾਲਿਆਂ ਨੇ ਪੋਸਟਰ ਵੀ ਲਾਏ ਆ ਫਿਲੌਰ ਤੇ ਗੁਰਾਇਆਂ 'ਚ। ਪੋਸਟਰ ਕੀ ਲਾਏ ਆ? ਬਈ ਉਹ ਕੁੜੀਆਂ ਨੂੰ ਬੈਡ ਟੱਚ ਕਰਦਾ। ਤੇ ਜਦੋਂ ਉਹਨੂੰ ਅਖਬਾਰ ਵਾਲਿਆਂ ਨੇ ਪੁੱਛਿਆ ਵੀ ਤੇਰੇ ਪੋਸਟਰ ਲਾਏ ਆ, ਉਹ ਕਹਿੰਦਾ ਮੈਨੂੰ ਬਦਨਾਮ ਕਰਦੇ ਆ। ਉਹ ਯਾਰ, ਉਹ ਤਾਂ ਹੋ ਗਈ ਪੁਰਾਣੀ ਗੱਲ। ਅੱਜ ਉਹ ਦਸ ਤਰੀਕ ਨੂੰ, ਪਿਛਲੀ ਦਸ ਤਰੀਕ ਜਿਹੜੀ ਬੀਤੀ ਆ, ਜਲੰਧਰ ਦੀਆਂ ਕਚਹਿਰੀਆਂ 'ਚ ਜੋ ਕਰਤੂਤ ਕੀਤੀ ਆ, ਹੁਣ ਇਹ ਵੀ ਲੋਕੀ ਤੇਰੇ ਤੇ ਝੂਠਾ ਇਲਜ਼ਾਮ ਲਾਉਂਦੇ ਕੋਈ। ਤੂੰ ਇੱਕ ਸਤਿਕਾਰਯੋਗ ਔਰਤ ਦੇ ਮੂੰਹ ਨੂੰ ਕਿੱਦਾਂ ਹੱਥ ਲਾ ਕੇ ਗਿਆ? ਤੂੰ ਅਕਲ ਨੂੰ ਹੱਥ ਮਾਰ ਕੁਝ, ਤੂੰ ਆਪਣਾ ਹਾਸੋ ਹੀ ਨਹੀਂ ਕਰ ਲਈ। ਇਸ ਉਮੀਦਵਾਰ ਨੇ ਹਾਸੋ ਹੀ ਨਹੀਂ ਕਰ ਲਈ ਆਪਣੀ। ਕੋਈ ਬਾਅਦ 'ਚ ਉਹਨੂੰ ਵੀ ਕਹਿਤਾ, ਇੱਕ ਮੇਰੀ ਭੈਣ ਆ, ਤੁਸੀਂ ਦੱਸੋ, ਆਪਾਂ ਸਾਰੇ ਪਰਿਵਾਰਾਂ ਵਾਲੇ, ਧੀਆਂ ਭੈਣਾਂ ਵਾਲੇ ਆ, ਕੋਈ ਸ਼ਰੇ ਬਾਜ਼ਾਰ ਕਚਹਿਰੀ 'ਚ ਖੜ ਕੇ ਆਪਣੀ ਭੈਣ ਦੇ ਮੂੰਹ ਨੂੰ ਏਦਾਂ ਹੱਥ ਲਾਉਂਦਾ ਜਿੱਦਾਂ ਹੁਣ ਲਾਇਆ? ਯਾਰ, ਭੈਣਾਂ ਨੂੰ, ਮਾਵਾਂ ਨੂੰ, ਭਤੀਜੀਆਂ ਨੂੰ, ਬੱਚੀਆਂ ਨੂੰ ਮਿਲਣ ਦਾ ਇੱਕ ਸਲੀਕਾ ਹੁੰਦਾ, ਇੱਕ ਤਰੀਕਾ ਹੁੰਦਾ। ਆਪਾਂ ਬੱਚਿਆਂ ਨੂੰ ਕਿੱਦਾਂ ਮਿਲਣਾ, ਜਵਾਨ ਬੇਟੀਆਂ ਨੂੰ ਕਿੱਦਾਂ ਮਿਲਣਾ, ਬਜ਼ੁਰਗਾਂ ਨੂੰ ਕਿੱਦਾਂ ਮਿਲਦੇ, ਆਪਾਂ ਨੂੰ ਇੱਕ ਸਲੀਕਾ ਸਿਖਾਉਂਦੇ ਨਾ ਬਜ਼ੁਰਗ। ਤੇ ਇਸ ਬੰਦੇ ਨੂੰ ਹਾਲੇ ਸਲੀਕਾ ਨਹੀਂ ਆਉਂਦਾ ਵੀ ਔਰਤਾਂ ਦਾ ਸਤਿਕਾਰ ਕਿੱਦਾਂ ਕਰਨਾ। ਤੁਹਾਡੇ ਸਾਹਮਣੇ ਆ ਸਰ। ਚਲੋ, ਇਹ ਤੋਂ ਵੀ ਵੱਧ ਕੱਲ ਨੂੰ ਕੰਮ ਪੈ ਗਿਆ, ਰੱਬ ਨਾ ਕਰੇ ਉਹ ਜਿੱਤ ਜਵੇ, ਉਦਾਂ ਤਾਂ ਇਦਾਂ ਦਾ ਕੋਈ ਇਦਾਂ ਗੱਲ ਹੋਣ ਨਹੀਂ ਵਾਲੀ, ਪਰ ਉਹਨੂੰ ਲੱਭਣਾ ਫਿਰ ਕਿੱਥੋਂ ਆਪਾਂ? ਉਹ ਤਾਂ ਅੱਜ ਵੀ ਹੋਟਲ 'ਚ ਬੈਠਾ, ਹੋਟਲ 'ਚੋਂ ਆਣ ਕੇ ਮੀਟਿੰਗਾਂ ਕਰਦਾ ਪਿੰਡਾਂ 'ਚ। ਤੇ ਜਿਹੜਾ ਬੰਦਾ ਅੱਜ ਵੀ ਹੋਟਲ 'ਚ ਬੈਠਾ ਹੈ, ਜਿਹੜੇ ਬੰਦੇ ਨੇ ਆਪਣੇ ਨਾਲ ਦੇ ਜਿਹੜੇ ਬੰਦੇ ਲਿਆਂਦੇ ਉੱਥੋਂ, ਉਹਨਾਂ ਵਾਸਤੇ ਕਿਰਾਏ ਦਾ ਘਰ ਲਿਆ ਦੋ ਮਹੀਨੇ ਲਈ, ਆਪ ਹੀ ਕਹਿੰਦਾ ਉਹ, ਮੈਂ ਥੋੜੀ ਕਹਿ ਰਿਹਾ, ਉਹ ਕਹਿੰਦਾ ਮੈਂ ਦੋ ਮਹੀਨੇ ਲਈ ਘਰ ਘਰ ਕਿਰਾਏ ਤੇ ਲਿਆ ਜਲੰਧਰ। ਉਹ ਹੁਣ ਜਿਹੜਾ ਬੰਦਾ ਕਿਰਾਏ ਤੇ ਰਹਿ ਰਿਹਾ, ਉਹਨੂੰ ਐਮਪੀ ਬਣਾਉਣਾ ਆਪਾਂ, ਉਹਨੂੰ ਲੱਭਣਾ ਕਿੱਥੋਂ ਬਾਅਦ 'ਚ? ਕੋਈ ਕੰਮ ਪੈ ਜਾਊਗਾ। ਸੋ ਭਰਾਵੋ, ਏਦਾਂ ਦੀ ਗਲਤੀ ਨਾ ਕੋਈ ਕਰੇ। ਕਾਂਗਰਸ ਵਾਲਿਆਂ ਨੂੰ ਵੀ ਕਹੋ, ਤੁਹਾਡੇ ਪਿੰਡ ਦੇ ਕਾਂਗਰਸੀ ਆ ਇੱਕ ਬੜੇ ਮਸ਼ਹੂਰ, ਉਹਨਾਂ ਨੂੰ ਕਹੋ ਜਾ ਕੇ ਵੀ ਸਾਨੂੰ ਤਾਂ ਕੀ, ਤੈਨੂੰ ਵੀ ਨਹੀਂ ਲੱਭਣਾ ਹੁੰਦਾ। ਜੇ ਕੱਲ ਨੂੰ ਉਹਨੂੰ ਕੰਮ ਪੈ ਗਿਆ ਨਾ, ਉਹਨੂੰ ਵੀ ਨਹੀਂ ਲੱਭਣਾ। ਇਸ ਕਰਕੇ ਆਪਾਂ ਸਾਰੇ ਸਮਝ ਸੋਚ ਕੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਏ, ਕੰਮ ਬਹੁਤ ਕਰਾਂਗੇ। ਹੁਣ ਅਸੀਂ, ਤੁਹਾਨੂੰ ਪਤਾ, ਪਹਿਲਾਂ ਕਈ ਬੰਦੇ ਮੈਨੂੰ ਕੰਮ ਕਹਿੰਦੇ ਸੀ ਵੀ ਮੇਰਾ ਨੀਲਾ ਕਾਰਡ ਬਣਾ ਦੇ, ਮੇਰਾ ਆਹ ਬਣਾ ਦੇ। ਮੈਂ ਕਹਿੰਦਾ ਸੀ, ਯਾਰ, ਸਾਡੀ ਸਰਕਾਰ ਹੈ।
ਜਿੱਥੇ ਆਪਾਂ ਰੁਕੇ ਸੀਗੇ।
ਇਸ ਪਿੰਡ 'ਚ ਅਮੂਮਨ ਅੱਗੇ ਸ਼ਾਮ ਦੇ ਪ੍ਰੋਗਰਾਮ ਅਸੀਂ ਕਰੀਦੇ ਸੀ ਤੇ ਸ਼ਾਮ ਨੂੰ ਵਾਹਵਾ ਫਿਰ ਲੋਕਾਂ ਕੋਲ ਟਾਈਮ ਵੀ ਹੁੰਦਾ, ਤੇ ਅੱਜ ਸਾਰੇ ਪ੍ਰੋਗਰਾਮ ਦੁਪਹਿਰ ਦੇ ਚੱਲ ਰਹੇ ਆ, ਕਿਉਂਕਿ ਹਲਕਾ ਬਹੁਤ ਵੱਡਾ ਹੈ। ਜਿੱਦਾਂ ਆਦਮਪੁਰ ਇੱਕ ਹਲਕਾ ਹੈ ਤੇ ਇਦਾਂ ਦੇ ਗਾਂਹ ਅੱਠ ਹਲਕੇ ਹੋਰ ਹੈ। ਇਸ ਕਰਕੇ ਟਾਈਮ ਬੇ ਟਾਈਮ ਜਾਣਾ ਹੀ ਪੈਣਾ ਹਰ ਜਗ੍ਹਾ। ਤੇ ਭਰਾਵੋ, ਕੋਈ ਲੰਬੀ ਚੌੜੀ ਗੱਲ ਕਰਨੀ ਨਹੀਂ, ਕਿਉਂਕਿ ਤੁਸੀਂ ਵੀ ਮੈਨੂੰ ਚੰਗੀ ਤਰ੍ਹਾਂ ਜਾਣਦੇ ਆ ਤੇ ਮੈਂ ਵੀ ਤੁਹਾਡੇ ਵਿੱਚ ਰਹਿ ਕੇ ਦਸ ਸਾਲ ਸੇਵਾ ਕੀਤੀ ਹੈ।
ਤੁਹਾਨੂੰ ਪਤਾ ਵੀ ਮੈਂ ਪਿੰਡਾਂ ਦੇ ਵਿਕਾਸ ਵਾਸਤੇ ਇਮਾਨਦਾਰੀ ਨਾਲ ਕੰਮ ਕੀਤਾ। ਦੋ ਹਜ਼ਾਰ ਬਾਰਾਂ ਤੋਂ ਸਤਾਰਾਂ ਜਦੋਂ ਸਰਕਾਰ 'ਚ ਸੀ, ਉਦੋਂ ਕਿੱਦਾਂ ਗ੍ਰਾਂਟਾਂ ਦੇ ਗੱਫੇ ਅਸੀਂ ਪਿੰਡਾਂ ਨੂੰ ਲਿਆ ਕੇ ਦਿੰਦੇ ਸੀ। ਫਿਰ ਕਾਂਗਰਸ ਦੀ ਸਰਕਾਰ ਆ ਗਈ। ਕਾਂਗਰਸ ਦੀ ਸਰਕਾਰ ਵਿੱਚ ਕੋਈ ਖਾਸ ਕੰਮ ਨਹੀਂ ਹੋਏ ਪਿੰਡਾਂ 'ਚ। ਤੁਹਾਨੂੰ ਇਹ ਵੀ ਯਾਦ ਹੋਣਾ ਕਿ ਕਿੱਦਾਂ ਬੈਠ ਕੇ ਨੀਲੇ ਕਾਰਡ ਆਪ ਮੈਂ ਲੋਕਾਂ ਦੇ ਬਣਾ ਕੇ ਦਿੱਤੇ, ਕਿੱਦਾਂ ਕੈਂਪ ਲਾ ਲਾ ਕੇ ਨੀਲੇ ਕਾਰਡ ਬਣਾਏ। ਤੁਹਾਡੇ ਪਿੰਡ ਦੀ ਪਾਣੀ ਦੀ ਟੈਂਕੀ ਵੀ ਉਦੋਂ ਹੀ ਬਣੀ, ਸੜਕਾਂ ਵੀ ਅਸੀਂ ਉਦੋਂ ਬਣਾਈਆਂ, ਗਲੀਆਂ ਦਾ ਕੰਮ ਵੀ ਉਦੋਂ ਸ਼ੁਰੂ ਕੀਤਾ, ਬਹੁਤ ਸਾਰੇ ਕੰਮ ਹੋਏ। ਤੇ ਹੁਣ ਤੁਸੀਂ ਮੌਕਾ ਦਿਓ, ਕਿਉਂਕਿ ਹੁਣ ਇਹ ਵੱਡੀ ਸੀਟ ਹੈ ਤੇ ਸਰਕਾਰ ਵੀ ਆਮ ਆਦਮੀ ਪਾਰਟੀ ਦੀ ਹੈ। ਆਮ ਆਦਮੀ ਪਾਰਟੀ ਕੋਈ ਵੱਡੇ ਘਰਾਣਿਆਂ ਦੀ ਪਾਰਟੀ ਨਹੀਂ, ਇਹ ਆਮ ਲੋਕਾਂ ਵਿੱਚੋਂ ਬਣੀ ਪਾਰਟੀ ਹੈ। ਤੁਸੀਂ ਵੇਖ ਲਓ, ਹਾਲੇ ਸਵਾ ਦੋ ਸਾਲ ਹੋਏ ਆ, ਨੱਬੇ ਪਰਸੈਂਟ ਬਿਜਲੀ ਦਾ ਬਿੱਲ ਜ਼ੀਰੋ ਕਰਤਾ ਲੋਕਾਂ ਨੇ। ਐਤਕੀ ਜ਼ਿਮੀਂਦਾਰਾਂ ਨੂੰ, ਕਿਸਾਨਾਂ ਨੂੰ ਵੀ ਬਿਜਲੀ ਪੂਰੀ ਮਿਲੀ ਹੈ, ਕੋਈ ਡੀਜ਼ਲ ਨਹੀਂ ਫੂਕਣਾ ਪਿਆ, ਜਿੰਸ ਵੀ ਟਾਈਮ ਤੇ ਚੱਕੀ ਹੈ। ਹਾਲੇ ਹੋਰ ਕੰਮ ਕਰਨੇ ਆ। ਮੈਂ ਭਗਵੰਤ ਮਾਨ ਜੀ ਨੂੰ ਚੌਦਾਂ ਅਪ੍ਰੈਲ ਵਾਲੇ ਦਿਨ ਮਿਲਿਆ ਸੀ। ਮੈਂ ਉਹਨਾਂ ਨੂੰ ਕਿਹਾ ਵੀ ਬਿਜਲੀ ਵਾਲਾ ਕੰਮ ਤੁਹਾਡਾ ਬਹੁਤ ਵਧੀਆ। ਉਹ ਕਹਿੰਦੇ ਵੀ ਇਹ ਤਾਂ ਹਾਲੇ ਟ੍ਰੇਲਰ ਹੈ, ਬਈ ਪੰਜਾਬ ਦੇ ਖਜ਼ਾਨੇ 'ਚ ਲੋਕ ਬਹੁਤ ਟੈਕਸ ਦਾ ਪੈਸਾ ਭੇਜਦੇ ਆ, ਹਾਲੇ ਤਾਂ ਬਹੁਤ ਪੈਸਾ ਮੈਂ ਲੋਕਾਂ ਨੂੰ ਦੇਣਾ ਹੈ। ਉਹ ਕਹਿੰਦੇ ਲੋਕਾਂ ਨੇ ਸੋਚਿਆ ਵੀ ਨਹੀਂ ਹੋਣਾ ਕਿੰਨੀਆਂ ਸਹੂਲਤਾਂ ਮੈਂ ਹਾਲੇ ਲੋਕਾਂ ਨੂੰ ਦੇਣੀਆਂ ਆ। ਸੋ ਭਰਾਵੋ ਤੇ ਭੈਣੋ, ਕੰਮ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਰਨੇ ਅਗਲੇ ਤਿੰਨ ਸਾਲ। ਐਵੇਂ ਹੀ ਆਪਾਂ ਕਿਸੇ ਦੀਆਂ ਗੱਲਾਂ 'ਚ ਨਾ ਆ ਜਾਈਏ। ਕਾਂਗਰਸ ਵਾਲੇ ਆ ਕੇ ਨੁਕਸ ਕੱਢ ਸਕਦੇ ਆ, ਕਾਂਗਰਸ ਵਾਲੇ ਆ ਕੇ ਬਦਖੋਈ ਕਰ ਸਕਦੇ ਆ, ਪਰ ਉਹ ਕੰਮ ਨਹੀਂ ਕਰ ਸਕਦੇ। ਮੈਂ ਜਿੱਦਣ ਉਹਨਾਂ ਨਾਲ ਗੱਲ ਕੀਤੀ ਮਾਨ ਸਾਹਿਬ ਨਾਲ, ਉਹਨਾਂ ਨੇ ਕਿਹਾ ਵੀ ਅਗਲੇ ਦੋ ਮਹੀਨਿਆਂ 'ਚ ਅਸੀਂ ਆਪਣੀਆਂ ਭੈਣਾਂ ਨਾਲ ਜਿਹੜਾ ਕੀਤਾ ਵਾਅਦਾ, ਉਹ ਕੀ ਵਾਅਦਾ ਸੀ? ਭੈਣਾਂ ਨਾਲ ਕਿਹੜਾ ਵਾਅਦਾ ਸੀ? ਹਜ਼ਾਰ ਰੁਪਈਏ ਦਾ। ਉਹ ਕਹਿੰਦੇ ਜੂਨ ਵੋਟਾਂ ਖਤਮ ਹੋ ਜਾਣੀਆਂ, ਜੁਲਾਈ 'ਚ ਅਸੀਂ ਭੈਣਾਂ ਨੂੰ ਹਜ਼ਾਰ ਰੁਪਈਆ ਦੇਣ ਦਾ ਕੰਮ ਪੰਜਾਬ ਸਰਕਾਰ ਵੱਲੋਂ ਸ਼ੁਰੂ ਕਰ ਦਾਂਗੇ। ਤੁਸੀਂ ਵੇਖੋ, ਜੇ ਚਾਹੁੰਦੇ ਤਾਂ ਉਹ ਪਹਿਲਾਂ ਹਜ਼ਾਰ ਦੇ ਸਕਦੇ ਸੀ, ਪਰ ਪਹਿਲਾਂ ਉਹਨਾਂ ਨੇ ਤਿੰਨ ਹਜ਼ਾਰ ਦਾ ਫਾਇਦਾ ਕੀਤਾ ਹਰ ਪਰਿਵਾਰ ਦਾ।
ਤਿੰਨ ਸੌ ਯੂਨਿਟ ਦਾ ਮਤਲਬ ਤਿੰਨ ਸੌ ਗੁਣਾ ਦਸ, ਤਿੰਨ ਹਜ਼ਾਰ ਰੁਪਏ। ਜਦੋਂ ਇੱਕ ਬਿੱਲ ਆਉਂਦਾ ਦੋ ਮਹੀਨਿਆਂ ਬਾਅਦ, ਤੇ ਸਮਝ ਲਓ ਛੇ ਹਜ਼ਾਰ ਰੁਪਏ ਦਾ ਫਾਇਦਾ ਹੋ ਗਿਆ। ਜੇ ਨਾ ਕਿਸੇ ਬੰਦੇ ਦਾ ਉਧਾਰ ਚੰਗਾ ਹੋਵੇ ਤੇ ਦੁਕਾਨਦਾਰ ਉਹਨੂੰ ਉਧਾਰ ਦੁਬਾਰਾ ਦੇ ਦਿੰਦਾ। ਭਗਵੰਤ ਮਾਨ ਜੀ ਨੇ ਪਹਿਲਾਂ ਤਿੰਨ ਹਜ਼ਾਰ ਰੁਪਏ ਦਾ ਫਾਇਦਾ ਕਰਤਾ ਮਹੀਨੇ ਦਾ ਲੋਕਾਂ ਦਾ, ਤੇ ਹੁਣ ਹਜ਼ਾਰ ਰੁਪਏ ਦਾ ਵੀ ਤੁਹਾਡੇ ਨਾਲ ਕੀਤਾ ਵਾਅਦਾ ਅਗਲੇ ਮਹੀਨੇ ਨਿਭਾਉਣ ਜਾ ਰਹੇ ਆ। ਇਸ ਤੋਂ ਇਲਾਵਾ ਹੋਰ ਵੀ ਹਲੇ ਬੜੇ ਕੰਮ ਕਰਨੇ ਆ।